ਲਓ ਬਈ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਤੇ ਨਮਸਕਾਰ। ਅੱਜ ਪਿੰਡ ਬਾਥੜੀ ਦੇ ਵਿੱਚ ਘੱਟੀ ਦੇ ਉੱਪਰ ਹਨੂਮਾਨ ਮੰਦਿਰ ਦੇ ਕੋਲ ਟੈਂਕਰ ਘੇ ਵਾਲਾ ਪਲਟ ਗਿਆ ਜੀ ਤੇ ਸਾਰਾ ਇਹ ਘੇ ਰੋਡ ਦੇ ਉੱਤੇ ਫੈਲ ਗਿਆ ਹੈ ਤੇ ਜਿੰਨੇ ਵੀ ਗੱਡੀਆਂ ਵਾਲੇ ਇਧਰੋਂ ਲੰਘਣਗੇ, ਬੜੇ ਧਿਆਨ ਨਾਲ ਟੱਪਣਾ ਜੀ, ਕਿਉਂਕਿ ਘੇ ਬਹੁਤ ਸਲਿੱਪ ਕਰਦਾ ਹੈ ਰੋਡ ਦੇ ਉੱਤੇ। ਤੇ ਕਹਿੰਦੇ ਨੇ ਡਰਾਈਵਰ ਦੇ ਤਾਂ ਬਚਾਅ ਹੋ ਗਿਆ ਤੇ ਕੰਡਕਟਰ ਦੇ ਸੱਟ ਲੱਗੀ ਹੈ। ਆਹ ਦੇਖ ਸਕਦੇ ਹੋ ਤੁਸੀਂ ਸਿੱਧੀਆਂ ਤਸਵੀਰਾਂ ਪਿੰਡ ਬਾਥੜੀ ਤੋਂ ਤੇ ਹਨੂਮਾਨ ਜੀ ਦੇ ਮੰਦਿਰ ਦੇ ਕੋਲ। ਆਹ ਵੇਖੋ ਘੇ ਵਾਲਾ ਟੈਂਕਰ ਕਿਵੇਂ ਪਲਟ ਗਿਆ ਤੇ ਘੇ ਕਿਵੇਂ ਟੂਟੀਆਂ ਦੇ ਇਹਦੇ ਨਿਕਲ ਰਿਹਾ। ਵੇਖੋ, ਆਹ ਘੇ ਜਾ ਰਿਹਾ ਜੀ ਸਾਰਾ। ਤੇ ਜਿੰਨੇ ਵੀ ਆਪਣੇ ਬਿਹਾਰ ਵਾਲੇ ਬੰਦੇ ਨੇ ਜਾਂ ਸਾਡੇ ਹੋਰ ਨੇ ਇੱਧਰ ਦੇ local, ਉਹ ਵੀ ਲੱਗ ਪਏ ਨੇ ਘੇ ਨੂੰ ਚੱਕਣ ਤੇ ਇਕੱਠੇ ਕਰਨ, ਡੱਬੇ ਭਰ ਲਏ ਨਹੀਂ। ਤੇ ਆਹ ਵੇਖੋ ਕਿੰਨਾ ਬਚਾਅ ਕੀਤਾ ਸੀ ਉਹ, ਜਿੰਨਾ ਵੀ ਸੀਮੈਂਟ ਵਾਲਾ ਆ ਬਣਿਆ ਸੀ ਨਾ ਜੀ, ਆਹ ਰੋਕ ਲਗਾਈ ਸੀ ਸੀਮੈਂਟ ਵਾਲੀ, ਬਹੁਤ ਮੋਟੀ ਸੀ, ਉਹ ਸਾਰੀ ਹਿੱਲ ਗਈ ਤੇ ਇੱਧਰ ਸਾਰਾ ਰੋਡ ਟੁੱਟ ਗਿਆ। ਆਹ ਸੀਮੈਂਟ ਦੇਖੋ ਕਿੱਡਾ ਵੱਡਾ, ਇੱਥੇ ਆ ਕੇ ਵੱਜੀ ਗੱਡੀ ਇਹ ਸਿੱਧੀ। ਆਹ ਵੇਖੋ, ਉਹ ਸਾਰਾ ਹੀ ਪਰਲੇ ਪਾਸੇ ਨੂੰ ਧੱਕ ਦਿੱਤਾ, ਜੋ ਪੁਲੀ ਦੀ ਤਰ੍ਹਾਂ ਬਣਾਇਆ ਸੀ, ਬਹੁਤ ਮੋਟਾ ਸੀ ਇਹ ਜੁਗਾੜ, ਫੇਰ ਵੀ ਉਹ ਤੋੜ ਦਿੱਤਾ ਵੈਸੇ ਤਾਂ। ਆ ਲਓ ਲਓ, ਭੁਰਦਾ ਵੀ ਉਦਾਂ ਹੀ ਹੈ ਵੈਸੇ ਹੀ, ਇਹ 'ਚ ਜਾਨ ਜੂਨ ਜਾਨ ਜੂਨ ਵੀ ਹੈ ਨਹੀਂ ਇਹਦੇ ਵਿੱਚ, ਉਹ ਜਾਨ ਜੂਨ ਵੀ ਹੈ ਨਹੀਂ ਇੰਨੀ, ਹੁਣੇ ਹੀ ਪੱਟ ਹੋ ਗਿਆ। ਹਾਂ ਹਾਂ, ਆਹ ਦੇਖੋ ਜੀ, ਬੜੇ ਧਿਆਨ ਨਾਲ ਟੱਪਣਾ ਤੁਸੀਂ ਰੋਡ ਦੇ ਉੱਤੋਂ ਹੈ। ਹੂੰ ਆਹ ਵੇਖੋ, ਹਟੋ ਓਏ ਪਰੇ ਨੂੰ, ਨਾ ਖਿਲਾਰੋ ਹੋਰ, ਰੋਡ ਨਾ ਗਿੱਲਾ ਕਰੋ, ਹਟ ਜਾਓ, ਚੱਲ ਜਾਓ, ਬਸ ਕਰੋ। ਸਾਰੇ ਰੋਡ ਦੇ ਉੱਤੇ ਘੇ ਘੇ ਹੋ ਗਿਆ ਜੀ, ਬੜੇ ਧਿਆਨ ਨਾਲ ਟੱਪਣਾ ਰੋਡ ਦੇ ਉੱਤੋਂ। ਪਿੰਡ ਬਾਥੜੀ ਘੱਟੇ ਦੇ ਵਿੱਚ ਹਨੂਮਾਨ ਦੇ ਮੰਦਿਰ ਤੋਂ ਲੱਗ ਕੇ ਕੂਹਣੀ ਮੋੜ ਤੱਕ ਪੈਦਲ ਤੁਰਨਾ ਵੀ ਮੁਸ਼ਕਲ ਹੋ ਗਿਆ ਤੇ ਤੁਸੀਂ ਮੋਟਰਸਾਈਕਲ ਵਗੈਰਾ ਬੜੇ ਧਿਆਨ ਨਾਲ ਚਲਾਉਣੇ ਗੱਡੀਆਂ ਜੀ। ਬੜਾ ਕੰਮ ਖਰਾਬ ਹੈ ਇੱਥੇ, ਪੈਰ ਤਿਲਕਦੇ ਨੇ ਪੈਦਲ ਦੇ ਤੁਰਿਆਂ ਤੇ ਵੀ। ਵੈਸੇ ਤਾਂ ਜੇਸੀਬੀ ਮੰਗਾ ਲਈ police ਵਾਲਿਆਂ ਨੇ ਤੇ ਪ੍ਰਸ਼ਾਸਨ ਆਇਆ ਵਾ ਇੱਥੇ ਹੁਣ, ਸ਼ਾਸਨ ਪ੍ਰਸ਼ਾਸਨ ਦੋਨੋਂ ਇੱਥੇ ਲੱਗੀ ਹੈ ਡਿਊਟੀ ਉਹਨਾਂ ਦੀ। ਉਹ ਵੇਖ ਸਕਦੇ ਹੋ ਤੁਸੀਂ police ਵਾਲੇ ਵੀ, ਤੇ ਹੁਣ ਇਹ ਇਹਨਾਂ ਨੂੰ ਹਟਾ ਰਹੇ ਨੇ ਤੇ ਮਸ਼ੀਨ ਲਾਣੀ ਹੈ ਮਿੱਟੀ ਪਾਣੇ ਨੂੰ। ਤੇ ਆਹ ਦੇਖ ਲਓ ਹਾਲਾਤ ਕਿਆ ਬਣੇ ਨੇ ਰੋਡ ਦੇ ਉੱਤੇ।
खरीदे तनी हे हे बेटा बाल्टी हटा के ने आ जइहे।
ਉਹ ਕਿਆ ਕਰਨਾ ਹੈ, ਮਿੱਟੀ ਖਾਣੀ ਸੋਧੀ ਹੋਈ ਹੈ? ਉਹ ਕਹਿੰਦੇ ਇਹ ਉਹ ਸਾਲੇ ਮਿੱਟੀ ਖਾਣੀ ਇਹ ਮਿੱਟੀ 'ਚ ਰਲਿਆ ਵਾ ਸਾਰਾ। ਇਹ ਹਾਦਸਾ ਅੱਜ ਸਵੇਰ ਸਵੇਰ ਜੀ ਪਿੰਡ ਬਾਥੜੀ ਦੇ ਵਿੱਚ ਹਨੂਮਾਨ ਮੰਦਿਰ ਜੀ ਦੇ ਹਨੂਮਾਨ ਜੀ ਦੇ ਮੰਦਿਰ ਦੇ ਪਾਸ ਹੋਇਆ ਜੀ ਇਹ। ਤੇ ਕਨੈਕਟਰ ਦੇ ਸੱਟਾਂ ਲੱਗੀਆਂ ਤੇ ਡਰਾਈਵਰ ਦਾ ਬਚਾਅ ਹੋ ਗਿਆ ਜੀ। ਇਹ ਤਸਵੀਰਾਂ ਤੁਸੀਂ ਸਿੱਧੀਆਂ ਪਿੰਡ ਬਾਥੜੀ ਤੋਂ ਵੇਖ ਰਹੇ ਜੀ। ਆਹ ਦੇਖੋ, ਸਾਰੇ ਰੋਡ ਦੇ ਉੱਤੇ ਘੇ ਘੇ ਹੋ ਗਿਆ ਜੀ ਤੇ ਬੜੇ ਧਿਆਨ ਨਾਲ ਟੱਪਣਾ ਤੁਸੀਂ ਸਾਰਿਆਂ ਨੇ ਜੋ ਵੀ ਇਸ ਰੋਡ ਤੇ ਜਾਊਗਾ। ਪੈਦਲ ਵੀ ਪੈਰ ਸਲਿੱਪ ਕਰਦੇ ਨੇ। ਉਹ ਹਟ ਜਾਓ, ਹਟ ਜਾਓ, ਨਾ ਕੱਢੋ ਵਿੱਚੋਂ, ਜਿਹੜਾ ਪਿਆ ਵਿੱਚ ਰਹਿਣ ਦੋ। ਮਿੱਤਰਾ ਇੱਥੇ ਬਿਹਾਰ ਵਾਲੇ ਕੰਮ ਬਣਾਤਾ, ਲੁੱਟਣੇ ਵਾਲੇ ਕੰਮ ਕਰਦੇ ਇਹ।
बड़ा बढ़िया से भर दिली भाई कुछ।
ਦੇਖੋ, ਆਹ ਵੇਖ ਲਓ ਤੁਸੀਂ ਇਹਨਾਂ ਦੇ ਹਾਲਾਤ। ਏਦਾਂ ਬਿਹਾਰ 'ਚ ਹੁੰਦੀ ਸੀ, ਉਹ ਸਾਡੇ ਪਿੰਡ 'ਚ ਵੀ ਹੋਣ ਲੱਗ ਪਈ ਹੈ। ਆਹ ਵੇਖੋ, ਇਹ ਮਦਦ ਨਹੀਂ ਕਰਦੇ, ਉਲਟਾ ਨੁਕਸਾਨ ਹੀ ਕਰਦੇ। ਹਟ ਜਾਓ, ਲਿਆ police ਨੂੰ ਬੁਲਾ ਕੇ ਮੜ ਜਾ ਉਰੇ ਨੂੰ। ਇੱਧਰ ਕੱਢਣ ਲੱਗ ਪਏ, ਬੰਦ ਕਰੋ, ਹਟ ਜਾਓ ਸਾਲੇ, ਚਲਾ ਨਾ ਭੈਣ। ਇਹਨੇ ਉਹੀ ਹਾਲਾਤ ਬਣਾਤੇ ਸਾਲੇ ਨੇ ਇੱਥੇ। ਆ ਦੇਖੋ ਕਿ ਕਿਵੇਂ ਇਹ ਕੱਢ ਰਹੇ ਨੇ ਜੀ, ਜਿਵੇਂ ਪਾਣੀ ਵਾਲੀ ਟੂਟੀ ਤੋਂ ਪਾਣੀ ਭਰਦੇ ਹੁੰਦੇ ਆ। ਬਹੁਤ ਜ਼ੋਰ ਨਾਲ ਵੱਜੀ ਇਹ ਟੱਕਰ। ਆ ਵੇਖ ਸਕਦੇ ਹੋ ਤੁਸੀਂ, ਸਾਰਾ ਜੋ ਸੀਮੈਂਟ ਦਾ ਬਣਾਇਆ ਸੀ ਸਾਰਾ ਹੀ ਹਿੱਲ ਗਿਆ। ਇਹ ਪਾਲੀ ਸਾਈਡ ਨੂੰ ਚੱਲ ਗਿਆ ਕਮ ਸੇ ਕਮ ਦੋ ਫੁੱਟ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੇ ਮੁਲਾਜ਼ਮ ਵੀ ਪਹੁੰਚ ਗਏ ਨੇ ਇੱਥੇ। ਬੜੇ ਆਰਾਮ ਨਾਲ ਜਾਓ ਜੀ, ਆਰਾਮ ਨਾਲ ਬਿਲਕੁਲ। ਹੁਣ ਮਿੱਟੀ ਲੱਗੇ ਜੀ ਪਾਣ ਰੋਡ ਦੇ ਉੱਤੇ, ਕਿਉਂਕਿ ਸਲਿੱਪ ਕਰਨ ਤੋਂ ਬਚ ਸਕਣ ਲੋਕ। ਇਹ ਹਾਦਸਾ ਹਨੂਮਾਨ ਜੀ ਦੇ ਮੰਦਿਰ ਦੇ ਪਾਸ ਪਿੰਡ ਬਾਥੜੀ ਕੱਟੀ ਦੇ ਕੋਲ ਹੋਇਆ ਜੀ। ਉਹ ਹੌਲੀ ਹੌਲੀ ਆਓ ਜੀ, ਹੌਲੀ, ਸਲਿੱਪ ਕੱਢ ਜਾਣਾ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਟੱਪੋ, ਆਰਾਮ ਨਾਲ, ਹੌਲੀ ਹੌਲੀ।
ਲੈ ਚੈਨ ਸਿਆਂ ਤੂੰ ਵੀ ਦੇਖ ਲੈ ਯਾਰ ਮੱਖਣ ਸਿੰਘ ਨੂੰ, ਇਹ ਆਪਣੀ ਗੜੀ ਤੋਂ ਮੱਖਣ ਸਿੰਘ ਜੀ। ਚੈਨ ਨੇ ਵੀ ਦੇਖਣੀ ਨਾ ਵੀਡੀਓ, ਮੈਂ ਕਿਹਾ ਚੱਲ ਦੇਖ ਲੈ ਫਿਰ ਮੱਖਣ।
ਉਹ ਮੈਨੂੰ ਡੀਕਦਾ ਹੋਣਾ ਸਾਲਾ।
ਹੂੰ ਆਹੋ, ਮਿੱਟੀ ਪਾ ਰਹੇ ਨੇ ਜੀ ਵੈਸੇ ਰੋਡ ਦੇ ਉੱਤੇ, ਫੇਰ ਵੀ ਥੋੜਾ ਟਾਈਮ ਲੱਗਣਾ, ਜਾਮ ਦੀ ਸਥਿਤੀ ਵਾਂਗੂ ਹੋ ਜਾਣਾ ਇੱਥੇ। ਇਹ ਸਾਈਡ ਨੂੰ ਸਟਾਣੀ ਦੀ, ਇੱਧਰ ਕੱਚੇ ਕੱਚੇ ਰਹਿ ਜਾਣਾ ਦਾ ਫਿਰ ਸਾਰਾ ਘੇ ਰੋਡ ਤੇ ਪੁਰਾਣਾ ਨਾ ਤਾਂ। ਛੇ ਸੱਤ ਦਸ ਬਾਈ ਚੱਕਾ ਟੈਂਕਰ ਹੈ ਜੀ। ਨਾ ਦੇਖੋ ਰੋਡ ਤੇ ਮਿੱਟੀ ਲਾਪੇ ਪਾਣ ਘੇ ਘੇ ਇੱਧਰ ਨਾਲ ਨਾਲ ਨੂੰ ਪਾਓ, ਇੱਧਰਲੀ ਸਾਈਡ ਨੂੰ ਤਾਂ ਹੋ ਜਾਣਾ ਫੇਰ ਦੁਬਾਰਾ ਬਾਅਦ ਚ। ਦੇਖੋ ਕਿੰਨੀ ਮਿੱਟੀ ਪੈ ਗਈ ਹੈ ਜੀ ਰੋਡ ਦੇ ਉੱਤੇ, ਤਾਂ ਟੱਪਣੇ ਨੂੰ ਰਾਹ ਬਣਨਾ ਇਹ ਨੇ। ਬਹੁਤ ਬੁਰਾ ਹਾਲ ਹੈ ਇੱਥੇ, ਘੇ ਘੇ ਹੋਇਆ ਪਿਆ ਹੈ।
ਮਾਰ ਦੇਣੀ ਸੀ ਵਿੱਚ ਕੰਕਰੀਟ ਪਰ ਕੈਮਰਾ ਮਾਰ ਕੇ ਨਾ ਉਹ ਵੀ ਦੱਸਣਾ ਤੂੰ ਇਹ ਵੀ ਚੈੱਕ ਕਰੋ ਵੀ
ਹਾਂ ਉਹ ਦੱਸ ਦਿੱਤੀ, ਮੈਂ ਕਿਹਾ ਦੋ ਫੁੱਟ ਖਿਸਕ ਗਈ ਅੱਗੇ ਨੂੰ ਜੋ ਕੰਕਰੀਟ ਪਾਈ ਵੀ ਤੀ
ਨਾਲੇ ਤਾਂ ਕੰਕਰੀਟ
ਉਧਰ। ਨਹੀਂ ਚੱਲ ਇੰਨਾ ਕੁ ਬਚਾਅ ਹੋ ਗਿਆ ਵੀ ਗੱਡੀ ਰੋਡ 'ਚ ਰਹਿ ਗਈ, ਨਹੀਂ ਥੱਲੇ ਜਾਣੀ ਸੀ।
ਹਾਂ ਹਾਂ।
ਇੰਨਾ ਬਚਾਅ ਹੋ ਗਿਆ। ਇਹ ਕੰਕਰੀਟ ਪਾਈ ਦਾ ਜਿਹੜੀ ਆ ਦੇਖ ਰਹੇ ਨੇ ਤੁਸੀਂ, ਇਹ ਪੂਰੀ ਘੱਟੀ ਦੇ ਉੱਪਰ ਇਹ ਪਾ ਦਿੱਤੀ ਆ ਐਵੇਂ ਮੋਰਾਂ ਦੇ ਉੱਤੇ। ਜੇ ਅੱਜ ਇਹ ਕੰਕਰੀਟ ਨਾ ਹੁੰਦੀ ਤਾਂ ਸ਼ਾਇਦ ਗੱਡੀ ਉਹ ਸਾਈਡ ਤੇ ਹੁੰਦੀ ਪਰਲੀ ਪਾਸੇ, ਉਹਦੇ ਵਿੱਚ ਵੱਜ ਕੇ ਫੇਰ ਐ ਨੂੰ ਮੁੜੀ ਆ ਇਹ। ਆਹ ਵੇਖੋ ਤੁਸੀਂ ਕਿਆ ਹਾਲਾਤ ਬਣਾਏ ਨੇ। ਨਹੀਂ ਇਹ ਮਦਦ ਕਰਨ ਦੀ ਬਜਾਏ ਲੁੱਟਦੇ ਹੀ ਹੁੰਦੇ ਮਿੱਤਰ। ਇਹ ਘਿਓ ਜੀ ਤਕਰੀਬਨ ਤਕਰੀਬਨ ਹਨੂਮਾਨ ਜੀ ਦੇ ਮੰਦਿਰ ਤੋਂ ਕੋਲੋਂ ਲਾ ਕੇ ਥੱਲੇ ਕੂਹਣੀ ਮੋੜ ਤੱਕ ਪੁੱਜ ਗਿਆ ਜੀ। ਇਹ ਵੈਸੇ ਤਾਂ ਮਿੱਟੀ ਪਾ ਰਹੇ ਨੇ, ਫੇਰ ਵੀ ਬਹੁਤ ਤਿਲਕਣਬਾਜ਼ੀ ਹੈ ਜੀ, ਬੜੇ ਧਿਆਨ ਨਾਲ ਟੱਪਣਾ ਇੱਥੋਂ ਤੁਸੀਂ ਅੱਜ। ਜਿੰਨ ਵੀ ਗੜ੍ਹ ਸ਼ੰਕਰ ਝੁੰਗੀ ਸਾਈਡ ਜਾਣਾ ਜੀ, ਬਹੁਤ ਬੁਰਾ ਹਾਲ ਇੱਥੇ।
ਆਹ ਦੇਖ ਸਕਦੇ ਹੋ, ਸਟੀਅਰਿੰਗ ਵੀ ਨਾਲ ਹੀ ਲੱਗ ਗਿਆ ਇਹ ਸੀਟ ਦੇ। ਸ਼ਾਇਦ ਡਰਾਈਵਰ ਵੀ ਘੁੱਟ ਹੋ ਗਿਆ ਹੋਵੇ ਇਹਦੇ ਵਿੱਚ, ਬੜੀ ਮੁਸ਼ਕਲ ਨਾਲ ਹੀ ਨਿਕਲਿਆ ਹੋਣਾ ਵਿਚਾਰਾ।
मौसम।
ਡਰਾਈਵਰ ਦਾ ਵੀ ਮੁਸ਼ਕਲ ਹੈ, ਮੁਸ਼ਕਲ ਹੈ ਯਾਰ। ਸਟੀਅਰਿੰਗ ਦਾ ਨਾਲ ਲੱਗਿਆ ਵਾ, ਸੱਟ ਲੱਗੀ ਹੋਣੀ ਪੱਕਾ।
ਖੜੀ ਸੀ ਗੱਡੀ ਇੱਥੇ ਯਾਰ ਰਾਤੀ ਇਹ।
ਅੱਛਾ, ਫੇਰ ਕਿੱਦਾਂ ਵੱਜ ਹੋਰ ਹੋਣੀ ਕੋਈ ਫਿਰ ਖੜੀ ਵੀ ਪਹਿਲਾਂ।
ਬੰਦਾ ਬਚਿਆ ਲੱਗਦਾ ਤਾਂ
ਏਦਾਂ ਘੁੱਟ ਹੋ ਗਿਆ ਹੋਣਾ ਵਿੱਚ, ਉਦਾਂ ਲੱਤਾਂ ਲੁੱਤਾਂ ਘੁੱਟ ਹੋਈਆਂ ਹੋਣੀਆਂ। ਸਟੀਅਰਿੰਗ ਤਾਂ ਲੱਗਾ ਵਾ ਇਹ ਨਾਲ ਉਹਦਾ ਯਾਰ ਸੀਟ ਦੇ।
ਲੱਤਾਂ ਲੁੱਤਾਂ ਘੁੱਟ ਹੋ ਗਈਆਂ ਹੋਣੀਆਂ।
ਹੂੰ ਨਾਲ ਬਿਲਕੁਲ ਸੀਟ ਦੇ ਨਾਲ ਸਟੀਅਰਿੰਗ ਆ। ਜੈਕ ਜੁੱਕ ਪਾਨੇ ਪੂਨੇ ਫਿਰ ਕਰੈਕਟਰ ਸਾਈਡ ਨੂੰ ਕਹਿੰਦੇ ਹੁੰਦੇ ਆ, ਵੇਖ ਸਕਦੇ।
ਚੜ ਚੜ ਸਾਹ ਸਾਹ ਚੜ ਤੇ ਮਾੜਾ ਜਿਹਾ ਚੜ ਕੇ ਈ ਕਰਾ ਦੇ ਮਾੜੀ
ਆ ਜਾ ਆ ਜਾ ਆ ਜਾ ਆ ਜਾ।
ਤੂੰ ਖਿੱਚੀ।
ਜਿਹੜੀ ਕੰਕਰੀਟ ਪਾਈ ਸੀ, ਇਹਦੇ ਨਾਲ ਹੀ ਬਚਾਅ ਹੋ ਗਿਆ। ਆ ਵੇਖ ਸਕਦੇ ਹੋ ਤੁਸੀਂ, ਨਹੀਂ ਤੇ ਸ਼ਾਇਦ ਥੱਲੇ ਪਹੁੰਚ ਜਾਂਦੀ ਗੱਡੀ ਹੋਰ ਵੀ।
ਟੈਂਕੀ ਫਟ ਗਈ।
ਨਹੀਂ, ਉਹ ਢੱਕਣਾ ਪੂਰੇ ਖੁੱਲੀ ਹੈ। ਟੈਂਕੀ ਦਾ ਬਚਾਅ ਹੋ ਗਿਆ, ਟੈਂਕੀ ਨਹੀਂ ਫਟੀ ਵੀ।
ਭਰਿਆ ਵਿੱਚ ਇਹ?
ਹਾਂ, ਭਰ ਲੈ ਟੈਂਕਰ ਤੂੰ ਵੀ ਇੱਕ ਅੱਜ।
ਮੈਂ ਕੀ ਕਰਨਾ ਯਾਰ,
ਉਹ ਲੈ ਜਾ ਮੱਖਣ ਨੂੰ
ਸਾਡੇ ਬਥੇਰਾ।
ਹੈ।
ਅਸੀਂ ਕੀ ਕਰਨਾ?
ਇਹ ਡਾਲਡਾ ਯਾਰ, ਡਾਲਡਾ।
ਹੈ ਡਾਲਟਨ।
ਹੂੰ ਇਹ ਨਹੀਂ ਲੈ ਜਾਣਾ ਸਾਰਾ, ਝੋ ਕੇ ਦੇਖੀ ਜਾਈ। ਇਹਨਾਂ ਦਾ ਟੈਂਕਰ ਨਹੀਂ ਚੱਕ ਉਹਨਾਂ ਨੇ, ਇਹ ਵੀ ਲੈ ਜਾਣਾ, ਨਹੀਂ ਅੱਧੇ ਪਜਾ ਦੇਣਾ। ਦੇਖ ਤਾਂ ਮਾਰਤਾ ਨਜ਼ਰ ਹੀ ਨਹੀਂ ਥੱਲੇ ਪਿਆ। ਦੇਖੋ, ਮੇਲਾ ਲੱਗ ਗਿਆ ਰੋਡ ਦੇ ਉੱਤੇ ਸਾਰਾ, ਕਿਉਂਕਿ ਤਿਲਕਣ ਬਹੁਤ ਹੋ ਗਈ ਹੈ, ਫਿਸਲਣ ਬਹੁਤ ਹੈ ਤੇ ਬੜੇ ਧਿਆਨ ਨਾਲ ਹੀ ਟੱਪਣਾ ਤੁਸੀਂ।
ਡਰਾਈਵਰ ਬਚ ਗਿਆ ਬਾਈ?
ਡਰਾਈਵਰ ਦੇ ਸੱਟਾਂ ਲੱਗੀਆਂ ਹੋਣੀਆਂ, ਸਟੀਅਰਿੰਗ ਤਾਂ ਨਾਲ ਲੱਗ ਗਿਆ ਵਾ ਸੀਟ ਦੇ। ਪਹਿਲੇ ਹੋ ਗਿਆ, ਸਭ ਤੋਂ ਪਹਿਲੇ ਹੀ ਹਾਦਸਾ ਹੋ ਗਿਆ।
ਇਹ ਕੀ ਬ੍ਰੇਕ ਬਰੂਕ ਫੇਲ ਹੋ ਗਈ ਹੋਣੀ ਆ।
ਹੂੰ ਉਹ ਦੇਖੋ, ਕੂਣੀ ਮੋੜ ਤੱਕ ਸਾਰਾ ਘੇ ਘੇ ਹੋ ਗਿਆ, ਸਾਰਾ ਘੇ ਹੀ ਹੈ ਰੋਡ ਦੇ ਉੱਤੇ, ਚਿੱਟਾ ਚਿੱਟਾ ਜੋ ਤੁਹਾਨੂੰ ਦਿਖਾਈ ਦੇ ਰਿਹਾ ਜੀ ਸਫੇਦ ਰੰਗ ਦਾ।
ਅੱਗੇ ਹੁੰਦੇ ਤੇ ਗੱਡੀ ਪਲਟ ਕੇ ਡਰਾਈਵਰ ਦੀ ਮਦਦ ਕਰਦੇ ਹੁੰਦੇ, ਹੁਣ ਤਾਂ ਵੇਖੋ ਤੁਸੀਂ ਆਪਣਾ ਹੀ ਲੁੱਟਣੇ ਵਾਲਾ ਹੀ ਕੰਮ ਹੋ ਗਿਆ। ਕੱਚੀ ਸੜਕ ਬਣ ਗਈ ਆ ਪੱਕੀ ਸੜਕ ਦੀ। ਆਹ ਵੇਖ ਸਕਦੇ ਹੋ ਤੁਸੀਂ ਹਾਲਾਤ। ਇਹ ਹੌਲੀ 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 ਮਿੱਟੀ ਸਾਫ਼ ਹੋਊਗੀ ਤਾਂ ਫਿਰ ਸਹੀ ਬਣਨਾ ਰਸਤਾ। ਬਹੁਤ ਧਿਆਨ ਨਾਲ ਟੱਪਿਓ ਜੀ। ਬਾਥੜੀ ਘਾਟੇ ਦੇ ਵਿੱਚ ਟੈਂਕਰ ਪਲਟ ਗਿਆ ਜੀ ਤੇ ਘੇ ਸਾਰੇ ਰੋਡ ਦੇ ਉੱਤੇ ਫੈਲਿਆ ਹੈ। ਤੇ ਵੈਸੇ ਤਾਂ ਮਿੱਟੀ ਪਾ ਰਹੇ ਨੇ, ਫੇਰ ਵੀ ਧਿਆਨ ਨਾਲ ਟੱਪਣਾ ਤੁਸੀਂ। ਆ ਵੇਖੋ ਤੁਸੀਂ ਹਾਲਾਤ ਕਿਆ ਬਣੇ ਨੇ ਇੱਥੇ। ਆਰਾਮ ਨਾਲ ਟੱਪੋ ਜੀ, ਆਰਾਮ ਨਾਲ ਜਾਓ। ਮਨੀਸ਼ ਪੁਰੀ ਜੀ, ਭੁਪਿੰਦਰ ਸਿੰਘ ਜੀ, ਜੀਵਨ ਕੁਮਾਰ ਜੀ, ਸ਼ੀਸ਼ਪਾਲ ਰਾਜਪੂਤ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਔਰ ਵੇਖੋ ਪਿੰਡ ਬਾਥੜੀ ਦੇ ਵਿੱਚ ਟੈਂਕਰ ਪਲਟ ਗਿਆ ਜੀ ਘੇ ਵਾਲਾ। ਸਾਰੇ ਹੀ ਰੋਡ ਦੇ ਉੱਤੇ ਤੁਹਾਨੂੰ ਡਾਲਡਾ ਘੇ ਹੀ ਮਿਲੂਗਾ। ਵੈਸੇ ਮਿੱਟੀ ਪਾ ਰਹੇ ਨੇ ਤੇ ਬਹੁਤ ਧਿਆਨ ਨਾਲ ਟੱਪਣਾ ਜੀ ਤੁਸੀਂ ਇੱਥੋਂ। ਅੱਜ ਅੱਜ ਕਿਆ ਦੋ ਤਿੰਨ ਦਿਨ ਜਿਹਨੇ ਵੀ ਟੱਪਣਾ ਬੜਾ ਔਖਾ ਹੋਣਾ ਇੱਥੇ, ਬੜੀ ਮੁਸ਼ਕਲ ਹੈ। ਵੈਸੇ ਤਾਂ ਮਿੱਟੀ ਪਾ ਰਹੇ ਨੇ ਪਰ ਬਹੁਤ ਮੁਸ਼ਕਲ ਹੈ ਫਿਰ ਵੀ। ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਲਟੀਆਂ ਲੈ ਲੈ ਕੇ ਪੂਰਾ ਟੈਂਕਰ ਹੀ ਲੈ ਜਾਣਾ। ਵੈਸੇ ਇਹਨਾਂ ਤੋਂ ਪਹਿਲਾਂ ਪਹਿਲਾਂ ਹੀ ਪਲਟ ਗਿਆ ਜੀ, ਹੁੰਦਿਆਂ ਦੇ ਪਲਟਦਾ ਤਾਂ ਸ਼ਾਇਦ ਥੱਲੇ ਰੋਡ ਦੇ ਵੀ ਨਹੀਂ ਗਿਰਨ ਦਿੰਦੇ। ਆਹ ਵੇਖੋ ਕਿਵੇਂ ਜਾਂਦਾ ਘੇ ਰੁੜਦਾ ਜੀ, ਸਾਰਾ ਚੱਕਰ ਘੇ ਨਾਲੇ ਹੋਇਆ ਵਾ। ਰਜੀਵ ਠਾਕਰ ਜੀ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਤੁਹਾਡਾ ਜੀ ਸਾਡੇ ਨਾਲ ਜੁੜਨ ਲਈ। ਇਹ ਹਾਦਸਾ ਪਿੰਡ ਬਾਥੜੀ ਦੇ ਘਾਟੇ ਦੇ ਵਿੱਚ ਹਨੂਮਾਨ ਜੀ ਦੇ ਮੰਦਿਰ ਦੇ ਪਾਸ ਹੋਇਆ ਜੀ। ਘੇ ਵਾਲਾ ਟੈਂਕਰ ਪਲਟ ਗਿਆ ਹੈ। ਜੇ ਆਹ ਦੇਖੋ ਪੂਰੇ, ਵੈਸੇ ਤਾਂ ਇਸ ਘੱਟੇ ਦੇ ਉੱਪਰ ਇਸ ਤਰ੍ਹਾਂ ਦੀ ਰੋ ਸਾਰੇ ਹੀ ਦੀਵਾਰ ਬਣਾ ਦਿੱਤੀ ਹੈ ਕੰਕਰੀਟ ਦੀ, ਤੇ ਥੋੜਾ ਬਚਾਅ ਹੋ ਗਿਆ ਕੰਕਰੀਟ ਦੀ ਦੀਵਾਰ ਦੇ ਨਾਲ। ਗੱਡੀ ਰੋਡ ਦੇ ਵਿੱਚੇ ਪਲਟ ਗਈ, ਨਹੀਂ ਤੇ ਸ਼ਾਇਦ ਥੱਲੇ ਪਹੁੰਚ ਜਾਂਦੀ। ਇੱਧਰ ਨੂੰ ਬਹੁਤ ਗਹਿਰਾ ਖੱਡਾ ਜੀ, ਆ ਵੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਣਾ। ਆ ਦੇਖੋ ਉਹ ਉੱਥੇ ਪਹੁੰਚਣੀ ਸੀ ਇਹ ਗੱਡੀ, ਆ ਵੇਖ ਸਕਦੇ ਹੋ ਤੁਸੀਂ। ਤੇ ਸਾਰੇ ਰੋਡ ਦੇ ਉੱਤੇ ਇਸ ਤਰ੍ਹਾਂ ਕੰਕਰੀਟ ਦੀ ਦੀਵਾਰ ਬਣਾਈ ਹੈ, ਫੇਰ ਵੀ ਉਹ ਤੋੜ ਦਿੱਤੀ ਹੈ ਗੱਡੀ ਨੇ, ਇੰਨੇ ਜ਼ੋਰ ਨਾਲ ਗੱਡੀ ਆਈ ਹੋਣੀ ਜੀ।
ਸੈਣੀ ਗੌਰਵ ਜੀ, ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ ਸਾਡੇ ਨਾਲ ਜੁੜਨ ਲਈ। ਕਪੂਰ ਵਿਨੋਦ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਦੇਖ ਸਕਦੇ ਹੋ ਤੁਸੀਂ ਘੱਟੀ ਦੇ ਉੱਪਰ ਪਿੰਡ ਬਾਥੜੀ। ਵੈਸੇ ਤੇ ਮੁਲਾਜ਼ਮ ਵੀ ਆ ਗਏ ਨੇ ਇੱਥੇ, ਫੇਰ ਵੀ ਜਾਮ ਦੀ ਸਥਿਤੀ ਬਣੀ ਹੋਈ ਹੈ ਜੀ, ਕਿਉਂਕਿ ਸਾਰੇ ਰੋਡ ਦੇ ਉੱਤੇ ਹੀ ਘੇ ਖਿੱਲਰ ਗਿਆ ਹੈ। ਬੜੇ ਧਿਆਨ ਨਾਲ ਟੱਪਣਾ ਜੀ ਅੱਜ। ਬਾਕੀ ਇਹ ਟਾਇਰਾਂ ਦੇ ਨਾਲ ਜਾਂਦਾ ਰਹਿੰਦਾ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਘੇ।